ਪਿੰਡ ਸੁੰਨੜ ਕਲਾ ਹਲਕਾ ਨਕੋਦਰ ਦੇ ਸਰਪੰਚ ਦਰਜੀਤ ਸਿੰਘ ਅਤੇ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਦੇ ਯਤਨਾ ਸਦਕਾ ਮਿੰਨੀ ਬਸ ਦਾ ਬੰਦ ਪਿਆ ਰੂਟ ਹੋਇਆ ਚਾਲੂ ਸੁੰਨੜ ਕਲਾ ਦੇ ਸਰਪੰਚ ਸਾਹਿਬ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਾਡੇ ਪਿੰਡ ਅਤੇ ਨਾਲ ਲੱਗਦੇ ਪਿੰਡਾਂ ਦੀ ਇੱਕ ਜ਼ਰੂਰੀ ਮੰਗ ਸੀ ਜਿਸ ਨੂੰ ਹਲਕਾ ਵਿਧਾਇਕ ਵੱਲੋਂ ਪ੍ਰਵਾਨ ਚਾੜਿਆ ਗਿਆ ਹੈ ਉਹਨਾਂ ਦੇ ਕਿਹਾ ਕਿ ਮੈਂ ਪੰਚਾਇਤ ਦੀਆਂ ਚੋਣਾਂ ਦੌਰਾਨ ਪਿੰਡ ਵਾਸੀਆਂ ਨਾਲ ਬੱਸ ਦਾ ਰੂਟ ਚਾਲੂ ਕਰਵਾਉਣ ਦਾ ਵਾਅਦਾ ਕੀਤਾ ਸੀ ਤੇ ਅੱਜ ਮੈਂ ਆਪਣੀ ਪੰਚਾਇਤ ਦੇ ਮੈਂਬਰਾਂ ਦੀ ਹਾਜ਼ਰੀ ਵਿੱਚ ਆਪਣਾ ਵਾਅਦਾ ਪੂਰਾ ਕਰ ਰਿਹਾ ਹਾਂ ਅਤੇ ਆਉਣ ਵਾਲੇ ਸਮੇਂ ਵਿੱਚ ਪਿੰਡ ਦੇ ਬਾਕੀ ਰਹਿੰਦੇ ਕੰਮ ਵੀ ਪਿੰਡ ਦੇ ਆਧਾਰ ਤੇ ਕੀਤੇ ਜਾਣਗੇ ਇਸ ਮੌਕੇ 'ਤੇ ਦੁਆਲੇ ਦੇ ਪਿੰਡਾਂ ਤੋਂ ਆਏ ਹੋਏ ਸਰਪੰਚਾ ਵੱਲੋਂ ਵੀ ਇਸ ਮੌਕੇ 'ਤੇ ਖੁਸ਼ੀ ਜ਼ਾਹਰ ਕੀਤੀ ਗਈ ਅਤੇ ਪੰਜਾਬ ਸਰਕਾਰ ਦੇ ਇਸ ਉਪਰਾਲੇ ਦਾ ਧੰਨਵਾਦ ਵੀ ਕੀਤਾ ਗਿਆ ਜੀ ਹਨ ਸਸੀ ਗੱਲ ਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਰਪੰਚ ਪਿੰਡ ਸਦਮ ਸੱਦੀ ਤੋਂ ਭਾਜੀ ਹੁਣਾਂ ਦੇ ਸਹਿਯੋਗ ਨਾਲ ਸਾਰਿਆਂ ਦੇ ਅਮਨੇ ਭਾਜੀ ਹੁਣਾਂ ਦੇ ਸਹਿਯੋਗ ਬਡਾਲਾ ਤੋਂ ਜਿਨ੍ਹਾਂ ਨੇ ਸਾਨੂੰ ਬਸਤੀ ਸੇਵਾ ਬਖਸ਼ੀ ਆ ਅਸੀਂ ਇਹਨਾਂ ਸਾਰੇ ਪਿੰਡਾਂ ਦਾ ਧੰਨਵਾਦ ਕਰਦੇ ਆ ਸਾਰੇ ਪਿੰਡਾਂ ਨੂੰ ਬੇਨਤੀ ਕਰਦੇ ਆ ਕਿ ਬਸ ਦਾ ਵੱਧ ਤੋਂ ਵੱਧ ਸਾਥ ਦਿਓ ਜੋ ਕਿ ਸਾਡੇ ਸਾਰੇ ਪਿੰਡਾਂ ਦੀ ਬਹੁਤ ਵੱਡੀ ਕਮੀ ਸੀ ਜਿਹੜੀ ਅੱਜ ਪੂਰੀ ਹੋਈ ਆ ਤੋ ਸਾਰਿਆਂ ਦਾ ਧੰਨਵਾਦ ਤੁਹਾਡੇ ਚੈਨਲ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹਨੂੰ ਸਾਨੂੰ ਇੰਨੇ ਕਾਬਲ ਸਮਝਿਆ ਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਨਾਲੇ ਬੱਸ ਦੇ ਵਿੱਚ ਸਹੂਲਤਾਂ ਐਲ ਸੀ ਡੀ ਲੱਗੀ ਹੋਈ ਆ ਜੇ ਕਿਸੇ ਨੇ ਵਾਈਫਾਈ ਉਹ ਵੀ ਕਨੈਕਟ ਹੋ ਸਕਦਾ ਫ੍ਰੀ ਫ੍ਰੀ ਕਾਸਟ ਉਹ ਵੀ ਮਿਲੂਗਾ ਜੇ ਕੋਈ ਅੰਗਹੀਣ ਜਾਂ ਕੋਈ ਉਦਾਂ ਲੋੜਵੰਦ ਪਰਿਵਾਰ ਆ ਉਹਦੇ ਲਈ ਪਾਸ ਵੀ ਬਣ ਜਾਊਗਾ ਜੇ ਕੋਈ ਬੱਚਾ ਸਕੂਲ ਜਾਣਾ ਚਾਹੁੰਦਾ ਜਾਂ ਡੇਲੀ ਕੋਈ ਬੱਸ ਦੇ ਵਿੱਚ ਜਾਣਾ ਚਾਹੁੰਦਾ ਉਹਦੇ ਲਈ ਵੀ ਪਾਸ ਬਣਾ ਕੇ ਦਵਾਂਗੇ ਜੀ ਸਰਪੰਚ ਸਾਹਿਬ ਜਿੱਦਾਂ ਹੁਣ ਇਹ ਬੱਸ ਪ੍ਰਾਈਵੇਟ ਚਾਲੂ ਕੀਤੀ ਆ ਉਮੀਦ ਕਰਦੇ ਆਂ ਵੀ ਆਨਵਰ ਦਿਨਾਂ ਵਿੱਚ ਸਰਕਾਰੀ ਬੱਸ ਦਾ ਰੂਟ ਵੀ ਇੱਧਰ ਦੀ ਚਾਲੂ ਕਰਵਾਇਆ ਜਾਵੇਗਾ ਇਹ ਤਾਂ ਹੁਣ ਕਹਿ ਨਹੀਂ ਸਕਦੇ ਜੀ ਇਹ ਤਾਂ ਹੁਣ ਕੋਸ਼ਿਸ਼ ਕਰਾਂਗੇ ਫਿਰ ਵੀ ਪਰ ਇਹਨਾਂ ਇਹਨਾਂ ਕੋਲੇ ਭਾਜੀ ਹੋਣਾ ਕੋ ਅਮਨੇ ਹੋਣਾ ਕੋ 5 ਪਰਮਿਟ ਆਇਆ ਇਸ ਰੂਟ ਦੇ ਠੀਕ ਹੈ ਜੀ ਜਿੰਨੀਆਂ ਬੱਸਾਂ ਚਾਹੋਗੇ ਉਨੀਆਂ ਆਪਾਂ ਚਲਾ ਸਕਦੇ ਹਾਂ ਜੇ ਸਾਰਾਂ ਦਾ ਸਹਿਯੋਗ ਮਿਲੇ ਤਾਂ 5 ਬੱਸਾਂ ਦੇ ਪਰਮਿਟ ਆਪਣੇ ਕੋਲ ਪਏ ਆ ਜਿੱਧਰ ਨੂੰ ਸਰ ਕੀ ਨਾਜੀ ਤੁਹਾਡਾ ਮੇਰਾ ਦਲਜੀਤ ਸਿੰਘ ਸਰਪੰਚ ਪਿੰਡ ਸੌਣਕਲਾ ਤੋਂ ਜੀ ਸਰ ਅੱਜ ਪਿੰਡ ਵਿੱਚ ਵਾਸਾਲ ਸ਼ੁਰੂ ਹੋ ਰਹੀ ਹੈ ਕੀ ਕਹਿਣਾ ਚਾਹੁੰਦਾ ਇਸ ਬਾਰੇ ਸਰ ਇਹ ਸਾਡੇ ਪਿੰਡ ਨੂੰ ਬਹੁਤ ਜ਼ਿਆਦਾ ਜ਼ਰੂਰ ਸੀਗੀ ਬੱਸ ਦੀ ਸਾਡੀਆਂ ਜਿਹੜੀਆਂ ਬੀਬੀਆਂ ਬਜ਼ੁਰਗ ਮਾਤਮਾਂ ਉਹਨਾਂ ਨੂੰ ਬੜੀ ਦਿੱਕਤ ਆਉਂਦੀ ਸੀ ਬਹੁਤ ਲੰਬੇ ਟਾਈਮ ਤੋਂ ਅਸੀਂ ਇਹ ਜਦੋਂ ਜਿਹੜੇ ਚ ਲੱਗੇ ਹੋਏ ਸੀ ਤੇ ਅੱਜ ਸਾਡਾ ਜਿਹੜਾ ਇਹ ਕੰਮ ਆ ਨਪੇਰੀ ਚੜਿਆ ਸਾਡੇ ਜਿਹੜੇ ਹਲਕਾ ਵਿਧਾਇਕ ਐਮ ਐਲ ਏ ਇੰਦਰਜੀਤ ਕੌਰ ਮਾਨ ਆ ਅਸੀਂ ਉਹਨਾਂ ਦਾ तहे ਦਿਲੋਂ ਧੰਨਵਾਦ ਕਰਦੇ ਆ ਬਾਕੀ ਸਾਡੇ 4 ਸਰਪੰਚ ਵਾਲੇ ਵਾਲੇ ਪਿੰਡਾਂ ਦੇ ਸਿੱਧਮਸਤਦੀ ਦੇ ਕੁਲਦੀਪ ਸਿੰਘ ਸਰਪੰਚ ਇਹਨਾਂ ਨੇ ਬੜਾ ਸਾਡਾ ਸਹਿਯੋਗ ਦੇ ਕੇ ਸਾਰੇ ਇਕੱਠੇ ਹੋ ਕੇ ਇਸ ਕੰਮ ਨੂੰ ਨਿਭੇਰੀ ਚੜ੍ਹਿਆ ਤੇ ਸਰ ਇਹ ਜਿਹੜੀ ਬੱਸ ਚੱਲੂ ਹੋਈ ਆ ਇਹਦਾ ਬਾਇਆ ਕਿੱਥੋਂ ਲੈ ਕੇ ਕਿੱਥੇ ਤੱਕ ਚੱਲਣੀ ਜੀ ਇਹ ਸਰ ਨੂਰਮੈਲ ਤੋਂ ਚੱਲਿਆ ਕਰੂਗੀ ਨੂਰਮੈਲ ਤੋਂ ਫਗਵਾੜਾ ਦਾ ਰੂਟ ਆ ਵਿਚ ਹੁੰਦੇ ਹੋਏ ਸਿੱਧਮਸਤਦੀ ਸਿੱਧਮ ਹਰੀ ਸਿੰਘ ਚੀਮੇ ਸੁੰਨੜਕਲਾ ਅੱਧੇ ਕਾਲੀ ਅੱਧੇ ਕਾਲੀ ਦੁਆਰ ਮਿਠੜਾ ਮਿਠੜੇ ਤੋਂ ਮੇਰੇ ਖਿਆਲ ਸਰਹਾਲੀ ਹੁੰਦੀ ਹੋਈ ਫਗਵਾੜੇ ਪਹੁੰਚੂਗੀ ਇਲਾਕੇ ਭਰ ਦੇ ਕਿਹੜੇ ਛੋਟੇ ਛੋਟੇ ਪਿੰਡ ਹੈ ਜਿਨ੍ਹਾਂ ਵਿੱਚ ਬਸਰ ਬਸ ਨਹੀਂ ਸਗੀ ਉਹਨਾਂ ਸਾਰਿਆਂ ਨੂੰ ਕਵਰ ਕਰੂਗੀ ਉਹਨਾਂ ਉਹਨਾਂ ਸਾਰਿਆਂ ਨੂੰ ਕਵਰ ਕਰੂਗੀ ਜਿਹੜੇ ਸਾਡੇ ਬਜ਼ੁਰਗ ਬਹੁਤ ਜ਼ਿਆਦਾ ਤੋਂ ਇਸ ਚੀਜ਼ ਤੋਂ ਤੰਗੀ ਸੀ ਸਾਡੇ ਮੈਨੀਫੈਸਟੋ ਚ ਵੀ ਅਸੀਂ ਇਹ ਗੱਲ ਕਹਿੰਦੇ ਸੀਗੇ ਕਿ ਜਦੋਂ ਅਸੀਂ ਸਾਡੀ ਪੰਚਾਇਤ ਬਣੂਗੀ ਤੇ ਅਸੀਂ ਇਸ ਚੀਜ਼ ਦਾ ਪਹਿਲ ਦੇ ਆਧਾਰ ਤੇ ਕੰਮ ਕਰਾਂਗੇ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਇਸ ਚੀਜ਼ ਨੂੰ ਚੜ੍ਹਦੀ ਕਲਾ ਵਿੱਚ ਰਵੇ ਸਾਡੇ 5 ਸਾਲ ਹੋਣ ਤੋਂ ਮਗਰੋਂ ਵੀ ਇਹ ਇਹ ਸਰਵਿਸ ਇਸੇ ਤਰ੍ਹਾਂ ਚੱਲਦੀ ਰਹੇ ਜਨਕਿ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਜੋ ਤੁਸੀਂ ਕਿਹਾ ਉਹ ਕਰਕੇ ਦਿਖਾਇਆ ਇਹ ਹੀ ਕਹਿਣਾ ਚਾਹੁੰਦੇ ਹੋ ਜੀ ਹਾਂਜੀ ਹਾਂਜੀ ਸਰ ਇਹੀ